বারবার একবার ਨੇ دو بار ਨੇ ਤਿੰਨ ਵਾਰ ਨੇ ਸਟੇਜਾਂ ਤੋਂ ਇਹ ਲਾਅਸ ਕੀਤਾ ਗਿਆ ਔਰ ਸਾਡੇ ਮੁੱਖ ਮੰਤਰੀ ਪੰਜਾਬ ਭਗਮੰਤ ਮਾਨ ਜੀ ਜਦੋਂ ਐਲਾਨ ਕਰਦੇ ਨੇ ਕਿ ਰਜਿਸਟਰੀ ਕਰਾਉਣ ਵਾਸਤੇ ਐਨਓਸੀ ਦੀ ਸ਼ਰਤ ਖਤਮ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬਿਜਲੀ ਦੇ ਮੀਟਰ ਲਗਾਉਣ ਵਾਸਤੇ ਐਨਓਸੀ ਦੀ ਸਰਦ ਖਤਮ ਔਰ ਇਹ ਗੱਲਾਂ ਕਰਕੇ ਸਟੇਟਾ ਦੇ ਚੋਂ ਉਹ ਲੋਕਾਂ ਦੀ ਵਾਵਾ ਵਾਖੜਦੇ ਨੇ ਔਰ ਵਾਵਾ ਵਾਖੜ ਕੇ ਜਦੋਂ ਕਿ ਇਲੈਕਸ਼ਨ ਦੇ ਦਿਨ ਹੁੰਦੇ ਆ ਇਹ ਬਸ ਐਲਾਨ ਕਰਕੇ ਤੇ ਇਹ ਵੋਟਾਂ ਮਟੋਰਨ ਦੀ ਗੱਲ ਕਰਦੇ ਆ ਇਹਨਾਂ ਨੇ ਉਹੀ ਕੰਮ ਹੁਣ ਸਮਝਾਇਆ ਹੈ ਕਿ ਸ਼ਾਇਦ ਲੋਕਾਂ ਨੂੰ ਹਸਾਸ ਹੋਊਗੇ ਲਾਲਾ ਲਾਲਾ ਕਰਕੇ ਤੇ ਆਪਣਾ ਕੰਮ ਚੱਲਦਾ ਜਾਏਗਾ ਪਰ ਉਹਨਾਂ ਨੂੰ ਇਹ ਨਹੀਂ ਪਤਾ ਪੀ ਪੰਜਾਬ ਦੇ ਲੋਕ ਅੱਜ ਪੜ੍ਹੀ ਲਿਖੀ ਜਨਤਾ ਹੋ ਗਈ ਆ ਅਨਪੜ੍ਹ ਨਹੀਂ ਰਹਿਗੇ ਉਹਨਾਂ ਲੋ ਸਾਰੇ ਜਾਣਦੇ ਨੇ ਇਹ ਜਿਹੜਾ ਮਸਲਾ ਵਾ ਇਹ ਪ੍ਰਾਪਰਟੀ ਡੀਲਰਾਂ ਦਾ ਮਸਲਾ ਨਹੀਂ ਇਹ ਕੋਲੋਨਾਈਜ਼ਰਾਂ ਦਾ ਮਸਲਾ ਨਹੀਂ ਆ ਇਹ ਪੰਜਾਬ ਦੇ ਆਮ ਲੋਕਾਂ ਦਾ ਮਸਲਾ ਵਾ ਪੰਜਾਬ ਦੇ ਆਮ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਆ ਲੇਕਿਨ ਅਸੀਂ ਇਹ ਮੰਗ ਕਰਦੇ ਆ ਵੀ ਮੁੱਖ ਮੰਤਰੀ ਸਾਹਿਬ ਇਹੋ ਜਿਹੇ ਐਲਾਨ ਕਰਨੇ ਬੰਦ ਕਰੋ ਜੇ ਉਹਨਾਂ ਨੂੰ ਲਾਗੂ ਨਹੀਂ ਕਰਨਾ ਮੁੱਖ ਮੰਤਰੀ ਸਾਹਿਬ ਦਾ ਇੱਕ ਪ੍ਰੋਟੋਕਾਲ ਹੁੰਦਾ ਵੀ ਜੋ ਐਲਾਨ ਕਰਦੇ ਆ ਤੇ ਉਹ ਲਾਗੂ ਹੋਣਾ ਚਾਹੀਦਾ ਅਜੇ ਰਾਜਨੀਤਿਕ ਪਾਰਟੀਆਂ ਦਾ ਐਲਾਨ ਵੱਖਰਾ ਵਾ ਇਹਨਾਂ ਨੇ ਇਹ ਵੀ ਕਿਹਾ ਵੀ 1000 ਰੁਪਏ ਦੇਵਾਂਗੇ ਆਪਾਂ ਜਨਾਨੀਆਂ ਨੂੰ ਉਹ ਕਿੱਥੇ ਚਲ ਗਿਆ 3 ਸਾਲ ਹੋ ਗਏ ਉਹ ਵੀ ਕਿੱਥੇ ਲੱਗੇ ਲੱਗੇ ਮੈਂ ਹਰਪਾਲ ਸਿੰਘ ਪੰਨੂ ਸੇਵਾਦਾਰ ਪ੍ਰਾਪਰਟੀ ਲਿ ਅਸੋਸੀਏਸ਼ਨ ਅੱਜ ਦਾ ਜਿਹੜਾ ਸਾਡਾ ਸ਼ਾਂਤਮਈ ਰੋਸ ਧਰਨਾ ਹੈ ਇਹ ਸਰਕਾਰ ਵੱਲੋਂ ਜੋ ਵਾਰ-ਵਾਰ ਵਾਅਦੇ ਕੀਤੇ ਗਏ ਐਨਓਸੀ ਦੇ ਮਸਲੇ ਦੇ ਵਿੱਚ ਵਾਰ-ਵਾਰ ਇੱਕ ਵਾਰ ਨੇ, ਦੋ ਵਾਰ ਨੇ, ਤਿੰਨ ਵਾਰ ਨੇ ਸਟੇਜਾਂ ਤੋਂ ਇਹ ਲਾਅਸ ਕੀਤਾ ਗਿਆ ਔਰ ਸਾਡੇ ਮੁੱਖ ਮੰਤਰੀ ਪੰਜਾਬ ਭਗਮੰਤ ਮਾਨ ਜੀ ਜਦੋਂ ਐਲਾਨ ਕਰਦੇ ਨੇ ਕਿ ਰਜਿਸਟਰੀ ਕਰਾਉਣ ਵਾਸਤੇ ਐਨਓਸੀ ਦੀ ਸ਼ਰਤ ਖਤਮ ਬਿਜਲੀ ਦੇ ਮੀਟਰ ਲਗਾਉਣ ਵਾਸਤੇ ਐਨਓਸੀ ਦੀ ਸ਼ਰਤ ਖਤਮ ਔਰ ਇਹ ਗੱਲਾਂ ਕਰਕੇ ਸਟੇਜਾਂ ਦੇ ਵਿੱਚੋਂ ਉਹ ਲੋਕਾਂ ਦੀ ਵਾਵਾ ਵਾਖਾੜਦੇ ਨੇ ਔਰ ਵਾਵਾ ਵਾਖਾੜ ਕੇ ਜਰੋਂ ਕੋਈ ਇਲੈਕਸ਼ਨ ਦੇ ਦਿਨ ਹੁੰਦੇ ਆ ਇਹ ਬਸ ਐਲਾਨ ਕਰਕੇ ਤੇ ਇਹ ਵੋਟਾਂ ਵਟੋੜਨ ਦੀ ਗੱਲ ਕਰਦੇ ਆ ਪਰ ਜਦੋਂ ਕਿ ਇਹ ਜਿਸ ਤਰ੍ਹਾਂ ਇਹ ਪਹਿਲਾਂ ਕਮੇਡੀ ਕਰਦੇ ਸੀ ਨਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਇਹਨਾਂ ਨੇ ਉਹੀ ਕੰਮ ਹੁਣ ਸਮਝਾਇਆ ਕਿ ਸ਼ਾਇਦ ਲੋਕਾਂ ਨੂੰ ਹਸਾਸ ਹੋ ਕੇ ਲਾਲਾ ਲਾਲਾ ਕਰਕੇ ਤੇ ਆਪਣਾ ਕੰਮ ਚੱਲਦਾ ਜਾਏਗਾ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਲੋਕ ਅੱਜ ਪੜ੍ਹੀ ਲਿਖੀ ਜਨਤਾ ਹੋ ਗਈ ਆ ਅਨਪੜ੍ਹ ਨਹੀਂ ਰਹਿ ਗਏ ਉਹਨਾਂ ਨੂੰ ਸਾਰੇ ਜਾਣਦੇ ਨੇ ਅੱਜ ਜੋ ਮੁੱਖ ਮੰਤਰੀ ਨੇ ਤਿੰਨ ਵਾਰੀ ਐਲਾਨ ਕੀਤਾ ਔਰ ਫਿਰ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰ ਦਿੱਤਾ ਕਿ ਜਿਹੜੀ ਐਨਓਸੀ ਦੀ ਸ਼ਰਤ ਖਤਮ ਕੀਤੀ ਜਾਂਦੀ ਹੈ আর ਜੀਐਸਟੀ ਵਾਸਤੇ ਐਨਓਸੀ ਨਹੀਂ 500 ਗਜ ਤੱਕ ਐਨਓਸੀ ਦੀ ਲੋੜ ਨਹੀਂ ਆ ਬਿਜਲੀ ਦਾ ਮੀਟਰ ਲਈ ਵਾਸਤੇ ਐਨਓਸੀ ਲੋੜ ਨਹੀਂ ਆ ਅੱਜ ਪੂਰਾ 1 ਮਹੀਨਾ ਹੋ ਗਿਆ ਹੈ ਇਹਦਾ ਅੱਜ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਇਸ ਕਰਕੇ ਅੱਜ ਸਰਕਾਰ ਨੂੰ ਦਿਖਾਉਣ ਵਾਸਤੇ ਕੰਨਾਂ ਦੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਰੀਅਰ ਪੰਜਾਬ ਰੀਅਰ ਸਟੇਟ ਐਸੋਸੀਏਸ਼ਨ ਵੱਲੋਂ ਜਿਹੜਾ ਵਾ ਅੰਮਰਸਰ ਦੇ ਵਿੱਚ ਪਣਾਰੀਪੁਰ ਤੇ ਸ਼ਾਂਤ ਮਈ ਰੋਜ਼ ਧਰਨਾ ਜਿਹੜਾ ਦਿੱਤਾ ਜਾ ਰਿਹਾ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ ਤੇ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਾਰੀ ਕਰੇ ਤਾਂ ਕਿ ਆਮ ਲੋਕਾਂ ਨੂੰ ਰਾਹਤ ਮਿਲ ਸਕੇ ਆਮ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦੇ ਆਮ ਗਰੀਬ ਬੰਦਾ ਅੱਜ ਕੱਲ ਘਰ ਮਸਮਝ ਲੈਂਦਾ ਪਰ ਬਿਜਲੀ ਦੇ ਮੀਟਰ ਵਰੀ ਐਨਓਸੀ ਮੰਗੀ ਜਿੰਦੇ ਪਿਛਲੀ ਵਾਰੀ ਵੀ ਇਹਨਾਂ ਨੇ ਐਨਓਸੀ ਜਿਹੜੀ ਕਿ ਕਿਹਾ ਸੀ ਕਿ ਖਤਮ ਕਰ ਦਿੱਤੀ ਗਈ ਹੈ ਪਰ ਕੀ ਕਹਿੰਦੇ ਕਿ ਐਨਓਸੀ ਹਾਂਜੀ ਪੰਜ ਮੋਬਾਈਲ ਟੱਪ ਦੀ ਜਿਹੜੀ ਐਨਓਸੀ ਦੀ ਗੱਲ ਪਰ ਅੱਜ ਤੱਕ ਸੋਹਣੇ ਬਸ ਉਹ ਹੈ ਨਾ 500 ਗਜ ਤੱਕ ਐਨਓਸੀ ਖਤਮ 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 ਕੋਈ ਕਿੱਥੇ ਅੱਜ ਤੁਸੀਂ ਤਹਿਸੀਲਾਂ ਦੇ ਵਿੱਚ ਜਾ ਕੇ ਵੇਖੋ ਕਿ ਇੱਕ ਗਜ ਦੀ ਜਿਹੜੀ ਰਜਿਸਟਰੀ ਜਿਹੜਾ ਤਹਿਸੀਲਦਾਰ ਕਹਿੰਦਾ ਐਨਓਸੀ ਲਿਆਓ ਫੇਰ ਰਜਿਸਟਰੀ ਕਰਨੀ ਆ ਇੱਥੋਂ ਤੱਕ ਮੈਂ ਕਹਿੰਨਾ 500 ਗਜ ਦੀ ਛੱਡੋ 100 ਗਜ ਦੀ ਰਜਿਸਟਰੀ ਦੀ ਤੁਹਾਡੇ ਕੋਲ ਆ 100 ਗਜ ਦੀ ਐਨਓਸੀ ਹੈਗੀ ਆ ਉਹਦੇ ਵਿੱਚੋਂ ਤੁਸੀਂ 50 ਗਜ ਦੀ ਰਜਿਸਟਰੀ ਕਰਾਉਣੀ ਆ ਕਹਿੰਦੇ ਐਨਓਸੀ ਫੇਰ ਲੈ ਕੇ ਆਓ ਸਭ ਤੋਂ ਵੱਡਾ ਧੱਕਾ ਸਰਕਾਰ ਇਹ ਕਰ ਰਹੀ ਆ ਇਹ ਤੁਹਾਡੇ ਕੋਲ 95 ਦੀ ਰਜਿਸਟਰੀ ਪੁਰਾਣੀ ਹੈਗੀ ਆ 200 ਗਾਜ ਦੀ ਉਹ ਜੇ ਤੁਸੀਂ 100 ਗਾਜ ਦੀ ਰਜਿਸਟਰੀ ਕਰਨਾ ਚਾਹੁੰਦੇ ਆ ਕਹਿੰਦੇ ਐਨਓਸੀ ਲੈ ਕੇ ਆਓ ਇੱਕ ਪਲਾਟ ਦੀ ਦੋ ਦੋ ਵਾਰੀ ਰਜਿਸਟਰੀ ਸਰਕਾਰ ਲੈ ਰਹੀ ਹੈ ਸਾਰਾ ਸਾਰੇ ਲੁੱਟ ਆਮ ਜਨਤਾ ਦੀ ਲੁੱਟਿਆ ਲੁੱਟ ਕਰ ਰਹੀ ਹੈ ਸਰਕਾਰ ਆਮ ਲੋਕਾਂ ਨੇ ਆਮ ਸਰਕਾਰ ਬਣਾਈ ਪਰ ਅੱਜ ਆਮ ਲੋਕ ਹੀ ਪਰੇਸ਼ਾਨ ਨੇ ਬਿਲਕੁਲ ਜੀ ਬੜੇ ਚਾਵਾਂ ਨਾਲ ਸਰਕਾਰ ਬਣਾਈ ਸੀਗੀ ਕਿ ਸ਼ੈਨ ਬਦਲਾ ਆਵੇਗਾ ਪਰ ਇਹੋ ਜਿਹਾ ਬਦਲਾ ਲੈ ਲੈਂਦਾ ਇਹਨਾਂ ਤੇ ਆਮ ਗਰੀਬ ਨੂੰ ਚੱਕੀ ਦੇ ਵਿੱਚ ਜਿ ਤਰ੍ਹਾਂ ਦਾਣੇ ਪੀਸੇ ਜਾਂਦੇ ਆ ਤਰ੍ਹਾਂ ਪੀਸ ਕੇ ਰੱਖ ਦਿੱਤਾ ਕਿੰਨੇ ਵਜੇ ਤੱਕ ਆਏਗਾ ਤੁਹਾਡਾ ਰੋਸ ਪ੍ਰਦਰਸ਼ਨ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਅੱਜ ਸ਼ਾਮ 4 ਵਜੇ ਤੱਕ ਰਹੇਗਾ ਜੀ ਹਰਜੀਤ ਰਮਪਾਲ ਜੀ ਸਾਡੇ ਭੰਡਾਰੀ ਪੁਲ ਤੇ ਆਮ ਆਦਮੀ ਪਾਰਟੀ ਦੇ ਦਫਤਰ ਦੇ ਬਾਹਰ ਆ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਜੀ ਕੀ ਕਹਿਣਾ ਚਾਹੁੰਦੇ ਦੇਖੋ ਜੀ ਨਾਂ ਬਹੁਤ ਵਧੀਆ ਰੱਖਿਆ ਹੈ ਨਾ ਪਾਰਟੀ ਦਾ ਆਮ ਆਦਮੀ ਪਾਰਟੀ ਆਮ ਆਦਮੀ ਦੇ ਨਾਂ ਦੇ ਉੱਤੇ ਲੋਕਾਂ ਨੂੰ ਠੱਗਿਆ ਗਿਆ ਲੋਕਾਂ ਨਾਲ ਠੱਗੀ ਮਾਰੀ ਗਈ 70 ਸਾਲ ਦਾ ਨਾਂ ਕੀਤਾ ਗਿਆ ਵੀ 70 ਸਾਲ ਦੀ ਵਿੱਚ ਕੁਝ ਨਹੀਂ ਹੋਇਆ ਜੋ ਅਸੀਂ ਕਰਾਂਗੇ ਉਹ ਕੁਝ ਵੀ ਨਹੀਂ ਕਰ ਸਕਦਾ ਤੁਸੀਂ ਦੇਖੋ 3 ਸਾਲ ਦੇ ਲਗਭਗ ਸਮਾਂ ਬੀਤ ਚੁੱਕਾ ਸਰਕਾਰ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਣੀ ਨੂੰ ਤਿੰਨਾਂ ਸਾਲਾਂ ਬਾਅਦ ਮਾਨ ਸਾਹਿਬ ਨੂੰ ਚੇਤਾ ਆਇਆ ਵੀ ਲੋਕ ਤੰਗੇ ਆ ਜੀ ਐਨਓਸੀ ਦੇ ਨਾਂ ਤੇ ਪਰੇਸ਼ਾਨੀ ਹੋ ਰਹੀ ਆ ਮਾਨ ਸਾਹਿਬ ਨੇ ਬਹੁਤ ਵੱਡੇ ਐਲਾਨ ਕੀਤੇ ਦੋ ਵਾਰੀ ਐਲਾਨ ਕਰ ਚੁੱਕੇ ਆ ਵੀ ਹੁਣ ਪੰਜਾਬ ਦੇ ਵਿੱਚ ਰਜਿਸਟਰੀ ਕਰਾਉਣ ਸਮੇ ਐਨਓਸੀ ਦੀ ਸ਼ਰਤ ਜਿਹੜੀ ਉਹ ਹਟਾ ਲਈ ਗਈ ਆ ਹੁਣ ਐਨਓਸੀ ਦੀ ਮੰਗ ਨਹੀਂ ਖਤਮ ਨਹੀਂ ਕੀਤੀ ਜਾਏਗੀ ਉਤਰਾਂ ਦੀ ਉਤਰਾਂ ਹੀ ਉਹਦੇ ਵਿੱਚ ਵੇਖੋ 31 ਜੁਲਾਈ ਨੂੰ ਜਿਹੜਾ ਇਹਨਾਂ ਨੇ ਗੈਜ਼ਟ ਜਾਰੀ ਕੀਤਾ ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਪਾਸ ਆਪਣਾ ਬਿੱਲ ਪਾਸ ਕੀਤਾ ਗਿਆ ਜਿਹੜਾ 1995 ਪ੍ਰਾਪਰਟੀ ਐਕਟ ਸੀ ਉਹਨੂੰ ਖਤਮ ਕਰਕੇ 31 ਜੁਲਾਈ 2024 ਦਾ ਐਕਟ ਬਣਾ ਦਿੱਤਾ ਗਿਆ ਲੇਕਿਨ ਉਹ ਮਹੀਨਾ ਇੱਕ ਅੱਜ ਦੋ ਤਰੀਕ ਹੈ ਦੋ ਤਰੀਕ ਨੂੰ ਲਗਭਗ ਪੂਰਾ ਮਹੀਨਾ ਹੋ ਗਿਆ ਉਹ ਜਿਹੜਾ ਰਾਹਤ ਦੇਣ ਵਾਲਾ ਪੰਜਾਬ ਦੇ ਲੋਕਾਂ ਨੂੰ ਰਾਹਤ ਦੇਣ ਵਾਲਾ ਬੇਲੇ ਆ ਉਹ ਹਵਾ ਦੇ ਵਿੱਚ ਹੀ ਲੜਕ ਕੇ ਰਹਿ ਗਿਆ ਇਸ ਕਰਕੇ ਇਹ ਜਿਹੜਾ ਮਸਲਾ ਵਾ ਇਹ ਪ੍ਰਾਪਰਟੀ ਡੀਲਰਾਂ ਦਾ ਮਸਲਾ ਨਹੀਂ ਇਹ ਕੋਲੋਨਾਈਜ਼ਰਾਂ ਦਾ ਮਸਲਾ ਨਹੀਂ ਆ ਇਹ ਪੰਜਾਬ ਦੇ ਆਮ ਲੋਕਾਂ ਦਾ ਮਸਲਾ ਵਾ ਪੰਜਾਬ ਦੇ ਆਮ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਨ ਦੇ ਆ ਜਦੋਂ ਰਾਹਤ ਦੇਣ ਦਾ ਕੋਈ ਐਲਾਨ ਕਰਨਾ ਹੁੰਦਾ ਜਾਂ ਕੋਈ ਉਹਦੇ ਵਾਸਤੇ ਕੋਈ ਨੋਟੀਫਿਕੇਸ਼ਨ ਜਾਰੀ ਕਰਨਾ ਹੁੰਦਾ ਉਹਨੂੰ ਲੰਮਾ ਕਰੀ ਜਾਂਦੇ ਆ ਵੀ ਫਲਾਣੇ ਦੇ ਸਾਈਨ ਨਹੀਂ ਹੋਏ ਤੇ ਭੰਗਾਣੇ ਦੀ ਤੁਸੀਂ ਦੇਖੋ ਚਾਰ ਬਿੱਲ ਪਾਸ ਹੋਏ ਆ ਗਵਰਨਰ ਸਾਹਿਬ ਨੇ ਉੱਤੇ ਸਾਈਨ ਕੀਤੇ ਆ ਸਾਨੂੰ ਵੀ ਇਸ ਚੀਜ਼ ਦਾ ਸਪਸ਼ਟਿਕਰਨ ਦਿੱਤਾ ਜਾਵੇ ਕਿ ਉਹ ਇਹਦਾ ਬਿੱਲ ਜਿਹੜਾ ਇਹ ਐਨਸੀ ਖਤਮ ਕਰਨ ਵਾਲਾ ਉਹ ਕਿੱਥੇ ਹਟ ਗਿਆ ਵਾ ਉਹਦੇ ਵਿੱਚ ਰੁਕਾਵਟ ਕੀ ਹੈਗੀ ਆ ਉਹ ਕਿਉਂ ਨਹੀਂ ਲਾਗੂ ਹੋਣਿਆ ਲੋਕ ਪਰੇਸ਼ਾਨ ਨੇ ਮੀਟਰ ਨਹੀਂ ਲੱਗਣਦੇ ਰਜਿਸਟਰੀ ਨਹੀਂ ਹੋਣੀ ਹਾਲਾਂਕਿ ਜੇ ਸਰਕਾਰ ਇਹ ਲਾਗੂ ਕਰ ਦਿੰਦੀ ਆ ਇਹਦੇ ਵਿੱਚ ਸਰਕਾਰ ਨੂੰ ਲਾਭ ਹੁਣਾਵਾ ਪੰਚਾਇਤੀ ਚੋਣਾਂ ਚੱਲਣੀਆਂ ਵਾਂ ਉਹ ਤੋਂ ਬਾਅਦ ਜਮਨੀ ਚੋਣਾਂ ਚੱਲਣੀਆਂ ਵਾਂ ਇਹਦੇ ਵਿੱਚ ਸਰਕਾਰ ਨੂੰ ਲਾਭ ਹੁਣਾਵਾ ਪਤਾ ਨਹੀਂ ਸਰਕਾਰ ਦੇ ਸਲਾਹਕਾਰ ਕੌਣੇ ਆ ਇਹ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ ਅੱਜ ਗਾਂਧੀ ਜੀ ਦੀ ਜਨਤ ਹੈ ਗਾਂਧੀ ਜੀ ਦਾ ਸੰਦੇਸ਼ ਹੀ ਵੀ ਜੇ ਕੋਈ ਪ੍ਰੋਬਲਮ ਹੋਵੇ ਤੇ ਤੁਸੀਂ ਸ਼ਾਂਤਮਈ ਕਰ ਸਕਦੇ ਜੀ ਅਸੀਂ ਲਗਭਗ ਜਦੋਂ ਦਾ ਸੰਘਰਸ਼ ਕਰ ਰਹੇ ਹਾਂ ਸ਼ਾਂਤਮਈ ਕੀਤਾ ਵਾ ਨਾ ਕੋਈ ਰਸਤਾ ਰੋਕਿਆ ਵਾ ਨਾ ਕੋਈ ਪਤਲਾ ਫੁਕਿਆ ਉਦੋਂ ਦਾ ਅਸੀਂ ਸ਼ਾਂਤਮਈ ਜਿਹੜਾ ਪ੍ਰੋਟੈਸਟ ਕਰਦੇ ਆ ਸਰਕਾਰ ਨੂੰ ਤਿੰਨਾਂ ਸਾਲਾਂ ਬਾਅਦ ਯਾਦ ਆਈ ਆ ਲੇਕਿਨ ਅਸੀਂ ਇਹ ਮੰਗ ਕਰਦੇ ਆਂ ਵੀ ਮੁੱਖ ਮੰਤਰੀ ਸਾਹਿਬ ਇਹੋ ਜਿਹੇ ਐਲਾਨ ਕਰਨੇ ਬੰਦ ਕਰੋ ਜੇ ਉਹਨਾਂ ਨੂੰ ਲਾਗੂ ਨਹੀਂ ਕਰਨਾ ਮੁੱਖ ਮੰਤਰੀ ਸਾਹਿਬ ਦਾ ਇੱਕ ਪ੍ਰੋਟੋਕਾਲ ਹੁੰਦਾ ਵੀ ਜੇ ਉਹ ਐਲਾਨ ਕਰਦੇ ਆ ਤਾਂ ਉਹ ਲਾਗੂ ਹੋਣਾ ਚਾਹੀਦਾ ਅਜੇ ਰਾਜਨੀਤਿਕ ਪਾਰਟੀਆਂ ਦਾ ਐਲਾਨ ਵੱਖਰਾ ਵਾ ਇਹਨਾਂ ਨੇ ਇਹ ਵੀ ਕਿਹਾ ਵੀ 1000 ਰੁਪਏ ਦੇਵਾਂਗੇ ਆਪਾਂ ਜਨਾਨੀਆਂ ਨੂੰ ਉਹ ਕਿਥੇ ਚਲ ਗਿਆ 3 ਸਾਲ ਹੋ ਗਏ ਉਹ ਵੀ ਕਿਥੇ ਲੱਗੇ ਲੱਗੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆਂ ਵੀ ਐਨਓਸੀ ਖਤਮ ਕਰਨ ਵਾਲਾ ਜਿਹੜਾ ਬਿੱਲ ਆ ਇਹਨੂੰ ਅਮਲੀ ਜਾਮਾ ਪਹਿਨਾਉਂਦੇ ਹੋਏ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ ਤਾਂ ਕੋਈ ਜਿਹੜੇ ਲੋਕ ਪਰੇਸ਼ਾਨ ਆ ਰੋਟੀ ਕਪੜਾ ਔਰ ਮਕਾਨ ਸਭ ਤੋਂ ਵੱਡੀ ਆਮ ਆਦਮੀ ਜੋੜਦੇ ਆ ਮਕਾਨ ਦੀ ਮਕਾਨ ਬੰਦਾ ਜ਼ਿੰਦਗੀ ਜੀ ਕੋ ਵੜੀ ਲੈਂਦਾ ਇਹ ਮੁੱਖ ਮੰਤਰੀ ਸਾਹਿਬ ਗੱਲਾਂ ਚੰਗੀਆਂ ਕਰਦੇ ਨੇ ਉਹ ਕਹਿੰਦੇ ਜੀ ਗਰੀਬ ਬੰਦੇ ਦਾ ਬੱਚਾ ਜਿਹੜਾ ਵਾ ਉਹ ਦੀਵਾ ਬਾਲੇਗਾ ਤੇ ਦੀਵਾ ਨਹੀਂ ਬਾਲੇਗਾ ਤਾਂ ਹੋਰ ਕੀ ਕਰੇਗਾ ਫਿਰ ਤੁਸੀਂ ਮੀਟਰ ਨਹੀਂ ਲਾਉਣਾ ਤਾਂ ਕੀ ਗੱਲ ਇਹ ਨੋਟੀਫਿਕੇਸ਼ਨ ਕਿੱਥੇ ਅੜਿਆ ਵਾ ਸਾਨੂੰ ਸਪਸ਼ਟਿਕਰਨ ਦਿੱਤਾ ਜਾਵੇ ਇਹ ਸਰਕਾਰ ਇਹ ਨਹੀਂ ਕਿਤੇ ਕਰਦੀ ਤੇ ਫਿਰ ਹਨ ਮਜਬੂਰ ਹੋ ਕੇ ਉਹ ਗਾਂਹ ਹੋਰ ਦੇਖਿਆ ਸੰਘਰਸ਼ ਕਰਨਾ ਪਵੇਗਾ। ਦੇਖ ਜਦੋਂ ਅੰਮ੍ਰਿਤਸਰ ਦੇ ਮੁੱਖ ਮੰਤਰੀ ਸਾਹਿਬਾਇਤੀ ਤੁਸੀਂ ਘਰਾਵ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਅੱਜ ਸ਼ਾਂਤਮਈ ਪ੍ਰਦਰਸ਼ਨ ਹੈ ਕਿ ਇਹ ਪ੍ਰਦਰਸ਼ਨ ਹੋਰ ਕਿਸ ਪੱਧਰ ਤੇ ਜਾ ਸਕਦਾ ਹੈ। ਦੇਖੋ ਜੀ ਮੁੱਖ ਮੰਤਰੀ ਸਾਹਿਬ ਜਦੋਂ ਅਬਰਸਰ ਆਉਂਦੇ ਹਨ ਚਾਰਵੜੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ ਰਿਹਾ। ਇਹ ਨਹੀਂ ਸੁਣਨਾ ਚਾਹੁੰਦੇ ਵੀ ਸਾਡੇ ਖਿਲਾਫ ਕੋਈ ਆਵਾਜ਼ ਉੱਠੇ। ਦੇਖੋ ਦਿੱਲੀ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਧਰਨੇ ਲਾ ਲਾ ਕੇ ਕੇਜਰੀਵਾਲ ਸਾਹਿਬ ਨੇ ਜਿਹੜੇ ਸਰਕਾਰ ਬਣ ਗਈ ਤਾਂ ਵੀ ਧਰਨੇ ਲਾਉਂਦੇ ਆ। ਧਰਨੇ ਲਾ ਲਾ ਕੇ ਇਹਨਾਂ ਦੀ ਸਰਕਾਰ ਬਣੀ ਆ ਤੇ ਹੁਣ ਧਰਨੇ ਲਾਉਣ ਤੋਂ ਰੋਕਣ ਦੇ ਵੀ ਤੁਸੀਂ ਧਰਨੇ ਨਹੀਂ ਲਾਉਣੇ ਲਾਗੇ ਕਿਉਂਕਿ ਆਪਣੇ ਖਿਲਾਫ ਸੁਣਨਾ ਨਹੀਂ ਚਾਹੁੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਜੀ ਅਫਸਰ ਤੁਹਾਡੇ ਘਰ ਜਾਣਗੇ ਤੁਹਾਡੇ ਆ ਕਾਰਡ ਬਣਾਉਣਗੇ ਤੁਹਾਡੀ ਸਮੱਸਿਆਵਾਂ ਪਤਾ ਨਹੀਂ ਕਿੰਨੀਆਂ ਗਿਣਤੀਆਂ ਉਹਨਾਂ ਨੇ ਲਾ ਕੇ ਗੱਲਾਂ ਤੇ ਬਹੁਤ ਚੰਗੀਆਂ ਕਰਦੇ ਨੇ ਪਰ ਉਹ ਗੱਲਾਂ ਜਿੱਥੇ ਕਰਦੇ ਉੱਥੇ ਰਹਿ ਜਾਂਦੀਆਂ ਨੇ ਸਾਾਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਇਹ ਸਰਕਾਰ ਕੀ ਘੰਡੀ ਆ ਇਹ ਕੋਈ ਤਮਾਸ਼ਾ ਥੋੜਾ ਵਾ ਲੋਕਾਂ ਨੇ ਜਿਹੜਾ ਏਡਾ ਵਾਡਾ ਫਤਵਾ ਦਿੱਤਾ ਇਹਨਾਂ ਨੂੰ 92 ਬੰਦਿਆਂ ਦੇ ਰੂਪ ਦੇ ਵਿੱਚ ਉਹ ਫਤਵੇ ਦਾ ਜਿਹੜਾ ਨਰਾਦਰ ਕੀਤਾ ਜਾ ਰਿਹਾ ਜੇ ਕਲੀਅਰ ਮੰਡਟ ਲੈ ਆ ਕੇ ਇਹਨਾਂ ਨੂੰ ਦਿਤਾ ਸਕਦੇ ਬਦਲਾ ਦੇ ਨਾਂ ਤੇ ਤੇ ਬਦਲਾ ਦਾ ਫਿਰ ਬਦਲਾ ਵੀ ਹੋ ਸਕਦਾ ਕੋਈ ਵੱਡੀ ਗੱਲ ਨਹੀਂ ਅੱਗੇ ਜਾ